Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਦੀਆਂ ਤਸਵੀਰਾਂ। ਜੋ ਇਹ ਸ਼ੋਰੂਮ ਆਪ ਜੀ ਨੂੰ ਦਿਖਾ ਰਹੇ ਹਾਂ, ਇਹ ਵਰਧਮਾਨ ਮਾਰਬਲ ਦੇ ਨਾਂ ਤੇ ਬਹੁਤ ਹੀ ਪੁਰਾਣਾ ਸ਼ੋਰੂਮ ਹੈ, ਮਸ਼ਹੂਰ ਸ਼ੋਰੂਮ ਹੈ, ਜਿੱਥੇ ਕਿ ਪੂਰਾ ਟਾਈਲਾਂ, ਪੱਥਰ, ਸੈਂਟਰੀ ਦਾ ਸਮਾਨ, ਬਹੁਤ ਹੀ ਬੜਾ ਪਿੱਛੇ ਤੱਕ ਸ਼ੋਰੂਮ ਹੈ, ਜੋ ਕਿ ਮੰਗਲਵਾਰ ਦੀ ਰਾਤ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਚੋਰਾਂ ਨੇ ਪਾ ਦੁਕਾਨ ਨੂੰ, ਆਹ ਸ਼ਟਰ ਦਿਖਾਉਂਦੇ ਆਪ ਜੀ ਨੂੰ, ਪਾੜ ਲਾ ਕੇ ਬਿਲਕੁਲ ਦੇਖੋ ਅੰਦਰ ਬੜੇ, ਅੰਦਰ ਵੜ ਕੇ ਇਹਨਾਂ ਨੇ ਲੱਖਾਂ ਰੁਪਏ ਦਾ ਸਮਾਨ ਜੋ ਕਿ ਚੋਰੀ ਕੀ- ਕੀਤਾ। ਆਪ ਜੀ ਨੂੰ ਅੱਗੇ ਦਿਖਾਵਾਂਗੇ। ਦੇਖੋ, ਆਪ ਜੀ ਨੂੰ ਅੱਗੇ ਦਿਖਾਉਂਦੇ ਹਾਂ। ਹੁਣ ਸ਼ਟਰ ਦੀ ਹਾਲਤ ਹੈ ਜੋ, ਦੇਖੋ, ਆਓ ਚੱਲੀਏ, ਦੇਖੋ ਲਵੇ ਹੋ ਕੇ ਦਿਖਾਨਾ ਵੀ ਕਿਸ ਤਰ੍ਹਾਂ ਸ਼ਟਰ ਪੱਟਿਆ ਉਹਨਾਂ ਨੇ, ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ। ਦੇਖ ਰਹੇ ਹੋ ਤੁਸੀਂ, ਇਹ ਆਹ ਦੇਖੋ ਤੁਸੀਂ, ਖੱਬੇ ਪਾਸੇ ਦਿਖਿਆ ਜਾ ਰਿਹਾ ਜੋ ਸ਼ਟਰ ਹੈ, ਦੇਖੋ ਕਿਸ ਤਰ੍ਹਾਂ ਬਿਉਂਤ ਨਾਲ ਖੱਬੇ ਪਾਸੇ ਆਹ ਜਾਲੀ ਵੀ ਲੱਗੀ ਹੋਈ ਹੈ। ਹਾਲਾਂਕਿ ਦੇਖ ਰਹੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ, ਬਹੁਤ ਹੀ ਕਹਿ ਦਈਏ ਸ਼ਾਤਰ ਚੋਰ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ। ਦੇਖੋ ਤੁਸੀਂ ਹੁਣ ਆਹ ਦੇਖ ਲਓ ਕਿੱਡਾ ਗੱਪ ਖੱਬੇ ਪਾਸੇ ਪਾੜ ਲਾਇਆ। ਦੇਖ ਰਹੇ ਹੋ ਨਾਭੇ ਦੇ ਹਾਲਤ ਹੈ ਜੋ ਦਿਨ ਪਰ ਦਿਨ ਖਰਾਬ ਹੀ ਹੁੰਦੇ ਜਾ ਰਹੇ ਨੇ। ਚੋਰਾਂ ਲੁਟੇਰਿਆਂ ਦੇ ਜੋ ਹੌਸਲੇ ਬੁਲੰਦ ਨੇ ਭਾਈ। ਦੇਖ ਰਹੇ ਹੋ ਨਿੱਤ ਰੋਜ਼ ਚੋਰੀਆਂ ਲੁੱਟਾਂ ਹੋ ਰਹੀਆਂ ਨੇ, ਇੰਨੇ ਹਾਲਤ ਖਰਾਬ ਨੇ ਨਾਭੇ ਦੇ। ਆਹ ਦੇਖੋ, ਬਾਕੀ ਤੁਹਾਨੂੰ ਆਪ ਜੀ ਨੂੰ ਅੰਦਰ ਵੜ ਕੇ ਵੀ ਦਿਖਾਉਂਦੇ ਹਾਂ, ਕੈਮਰਿਆਂ ਦੀ ਰਿਕਾਰਡਿੰਗ ਵੀ ਦਿਖਾਵਾਂਗੇ, ਚੋਰ ਚੋਰਾਂ ਨੇ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੇਖੋ, ਪਰ ਹੋਇਆ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਪੁਲਿਸ ਵੀ ਆਈ ਹੈ, ਉਹਨਾਂ ਨੇ ਵੀ ਮੌਕੇ 'ਤੇ ਜਾਂਚ ਪੜਤਾਲ ਕੀਤੀ ਹੈ ਔਰ ਕੋਸ਼ਿਸ਼ ਕਰ ਰਹੇ ਹਨ ਕਿ ਹਾਂ ਚੋਰਾਂ ਨੂੰ ਫੜ ਲਿਆ ਜਾਵੇਗਾ। ਸੋ ਆਓ ਅੱਗੇ ਚੱਲੀਏ, ਅੱਗੇ ਦਿਖਾਉਂਦੇ ਹਾਂ ਆਪ ਜੀ ਨੂੰ ਅੰਦਰ ਦੀਆਂ ਤਸਵੀਰਾਂ। ਵਰਧਮਾਨ ਮਾਰਬਲ ਦੇ ਨਾਂ 'ਤੇ ਸ਼ੋਰੂਮ ਹੈ ਇਹ ਪੱਥਰ ਸੈਂਟਰੀ ਦਾ। ਰਾਧਾ ਸਵਾਮੀ ਸਤਸੰਗ ਚੌਂਕ 'ਚ ਇਹ ਪੈਂਦਾ ਸ਼ੋਰੂਮ, ਨਾਲ ਰੂਟਸ ਸਕੂਲ ਪੈਂਦਾ ਇਹਦੇ। ਦੇਖੋ ਆਹ ਚੌਂਕੀਦਾਰ ਹੈ ਜੋ ਸਮਾਨ ਇਕੱਠਾ ਕਰਕੇ ਲਿਆ ਰਿਹਾ ਵਿਚਾਰਾ ਪਿੱਛੋਂ, ਗੱਡੀ ਭਰ ਕੇ ਲੈ ਕੇ ਗਏ ਨੇ ਇੱਥੋਂ। ਦੇਖੋ ਲੱਖਾਂ ਰੁਪਏ ਦੇ ਨੁਕਸਾਨ ਦਾ ਅਨੁਮਾਨ ਹੈ। ਆਪ ਜੀ ਨੂੰ ਅੱਗੇ ਦਿਖਾਉਂਦੇ ਹਾਂ ਹੋਰ।
ਕਰ ਲਓ ਨਾ ਮਾੜਾ ਜੀ।
ਆਹ ਗੱਡੀ ਆ।
ਨਹੀਂ ਲੱਗ ਰਿਹਾ ਜੀ, ਜ਼ੋਰ ਲਾ ਰਿਹਾ ਸੀ ਸਵੇਰ ਦਾ।
ਜਦੋਂ ਆ ਕੇ ਬੈਠਾ ਇਹ, ਉਹ ਇਧਰੋਂ ਆ ਕੇ ਬੈਠੇ ਜਾਂ ਉਧਰੋਂ ਆ ਕੇ ਬੈਠਾ ਇਹ ਦੇਖੋ ਬਸ।
ਪਤਾ ਹੀ ਨਹੀਂ। ਇਧਰੋਂ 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 ਪਨੀਰ ਦੀ ਦੁਕਾਨ ਕਿੰਨੀ ਕੀ ਉਹ ਅਸੀਂ ਨਾਲ ਖੜੇ ਗੱਲ ਸਮਝ ਗਏ ਨਾ, ਜਦ ਤੱਕ ਲੋਕਾਂ ਦਾ ਵਧੀਆ।
ਇਧਰੋਂ ਉਧਰੋਂ।
ਤਿੰਨ ਬੰਦੇ ਨਹੀਂ।
ਬੰਦੇ ਤੇ ਸਾਡਾ ਮਨ।
ਮੂਰਲੇ ਉਹ ਕੈਮਰੇ ਤੋਂ ਸਾਰਾ ਦੇਖਣਾ।
ਹਾਂਜੀ।
ਹਾਂ, ਮੂੰਹ ਤੋਂ।
ਇਹ ਇਹ ਆਪਾਂ ਨੂੰ ਇਹ ਪਤਾ ਲੱਗ ਰਿਹਾ ਵੀ ਇਹਨਾਂ ਕੋਲ ਕੈਮਰਾ, ਟੋਰਚ ਹੈ ਕਿ ਮੋਬਾਈਲ ਆ?
ਟੋਰਚ, ਟੋਰਚ ਹੈ ਜੀ, ਟੋਰਚ, ਟੋਰਚ।
ਟੋਰਚ ਆ, ਟੋਰਚ ਆ, ਟੋਰਚ ਆ।
ਟੋਰਚ ਹੈ, ਟੋਰਚ। ਹਾਂਜੀ ਸਰ ਸਾਹਿਬ, ਨਮਸਕਾਰ ਜੀ। ਹੋਰ ਠੀਕ ਹੋ ਸਰ? ਆਪਣੇ ਨਾ ਵਰਧਮਾਨ ਮਾਰਬਲ ਵਾਲੇ ਨਾ ਰੋਟੀ ਦੇ ਪੁਲਾਂ ਦੇ, ਉਹਨਾਂ ਦੇ ਰਾਤ ਬਹੁਤ ਜ਼ਿਆਦਾ ਚੋਰੀ ਹੋਈ ਤੇ ਬਹੁਤ ਸਮਾਨ ਚੱਕਿਆ ਗਿਆ ਉਹਨਾਂ ਦਾ ਸੂਚੀ ਦਾ। ਤੇ ਤੁਹਾਨੂੰ ਰਿਕੁਐਸਟ ਹੈ ਵੀ ਤੁਸੀਂ ਪਹੁੰਚੋ ਆਪਣੇ ਅਹ, ਇਹਨਾਂ ਨੂੰ ਵਪਾਰ ਮੰਡਲ ਵਾਲੇ ਨੂੰ ਲੈ ਕੇ ਇੱਥੇ ਨਾ ਸਰ, ਇੱਥੇ ਆਪਣੇ ਰੋਟੀ ਦੇ ਪੁਲਾਂ ਦੇ ਵਿੱਚ ਜਿਹੜੇ ਵਰਧਮਾਨ ਮਾਰਬਲ ਦੀ ਜਿਹੜੀ ਦੁਕਾਨ ਹੈ, ਦੁਕਾਨ ਦੀ ਚੋਰੀ ਹੈ। ਹਾਂ, ਦੁਕਾਨ ਤੋਂ ਹੋਇਆ ਜੀ ਸਮਾਨ। ਹਾਂਜੀ, ਹਾਂ, ਹਾਂਜੀ, ਠੀਕ ਹੈ ਸਰ।
ਉਹਨਾਂ ਕੋਲ ਸੱਤ ਦਿਨ ਦੀ ਰਿਕਾਰਡਿੰਗ ਪਈ ਹੈ।
ਘੰਟਾ ਕੁ ਹੋ ਗਿਆ।
ਉਹਨਾਂ ਕੋਲ ਸੱਤ ਦਿਨ ਦੀ ਰਿਕਾਰਡਿੰਗ ਪਈ ਹੈ। ਲੇਕਿਨ ਆਰਾਮ ਨਾਲ ਦੇਖੋ ਕਿ ਕਿਹੜਾ ਬੰਦਾ ਪਹਿਲਾਂ ਉਰੇ ਰੈਕਿੰਗ ਕਰਕੇ ਗਿਆ ਨੰਬਰ।
ਛੇਤੀ ਕਰਾਂ ਮੂੰਹ ਦੀ ਆਵਾਜ਼ ਆ ਰਹੀ ਹੈ। ਉਹ ਆਪਣੇ ਨਾ ਵਰਧਮਾਨ ਮਾਰਬਲ ਵਾਲਾ ਦਾ ਸਮਾਨ ਕਾਫੀ ਚੋਰੀ ਹੋ ਗਿਆ ਰਾਤ। ਹਾਂਜੀ ਹਾਂ, ਉਹਨਾਂ ਦਾ ਮੈਂ ਵੀ ਉੱਥੇ ਮੈਂ ਵੀ ਉੱਥੇ ਖੜ੍ਹਾ, ਮੈਂ ਦੇਖੋ ਮੈਂ ਵੀ ਪਾਇਆ ਵੀ ਉੱਥੇ ਆਪਾਂ ਦੋ ਚਾਰ ਬੰਦੇ ਆਓ ਤੇ ਆਪਾਂ ਮਤਲਬ ਇਹਦੇ ਨਾਲ ਵੀ ਹੋ ਸਕਦੀ ਹੈ ਗੱਲ।
ਠੀਕ ਹੈ, ਆਪ ਆ ਗਏ ਮੇਰੇ।
ਤੁਸੀਂ ਆ ਜਾਓ ਤੇ ਨਾਲ ਇਹਨਾਂ ਨੂੰ ਕਹੋ ਬੰਦ ਵੀ ਲਿਆਓ, ਉਹ ਮੈਸੇਜ ਵੀ ਪਾਤਾ ਮੈਂ ਬੰਦ। ਠੀਕ ਠੀਕ ਹੈ, ਠੀਕ ਹੈ ਜੀ।
ਉਹ ਵੀ ਨੰਬਰ ਪਲੇਟਾਂ ਤੋਂ ਬਿਨਾਂ।